ਬਿੱਟੂ ਜੀ ਉੱਠ ਕੇ ਜਾ ਵੜੇ, ਉਹਨਾਂ ਨੂੰ ਪੁੱਛਣਾ ਸੀਗਾ। ਜਿੱਦਣ ਆ ਗਿਆ ਇਲੈਕਸ਼ਨ, ਆਹੀ Punjab ਭਵਨ ਹੈ ਤੇ ਆਹੀ ਕਿਸਾਨ ਆਗੂ ਸੀਗੇ, ਚੱਕ ਕੇ ਬਾਹਰ ਮਾਰੇ, ਕਹਿੰਦੇ ਬਾਹਰ ਨਿਕਲੋ ਇੱਥੋਂ। ਤੇ ਆਹੀ ਤੁਹਾਡੇ ਨਾਲ ਹੋਣੀ ਹੈ, ਆ ਫੇਰ ਹੋਈ ਹੈ। ਆਪਾਂ ਆਪਸ 'ਚ ਖੁਸ਼ ਹੋਈ ਜਾਂਦੇ ਆ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਤੀ। ਇਹਦੇ ਪਿੱਛੇ ਵੀ ਰਾਜ਼ ਹੈ। ਬਹੁਤ ਸ਼ਾਤਿਰ ਲੋਕ ਹੈ ਦਿੱਲੀ ਵਾਲੇ ਜਿਹੜੇ ਆਏ ਬੈਠੇ ਹੈ। ਇਹਨਾਂ ਨੇ ਦੇਖਿਆ ਵੀ ਅੱਜ ਤਾਂ ਜ਼ਿਲ੍ਹਾ ਪ੍ਰੀਸ਼ਦ ਵਾਲੇ ਇਲੈਕਸ਼ਨ ਆਉਣ ਵਾਲੇ ਹੈ, ਬਲਾਕ ਸੰਮਤੀਆਂ ਦੇ ਇਲੈਕਸ਼ਨ ਆਣੇ ਹੈ, ਇਹਨਾਂ ਨੂੰ ਪਿੰਡਾਂ 'ਚ ਵੜਨ ਕਿਹਨੇ ਦੇਣਾ ਸੀ ਸਾਹਿਬ? ਵੜਨ ਦਿੰਦੇ ਪਿੰਡ 'ਚ ਤੁਹਾਡੇ? ਕੋਈ ਵੜਨ ਦਿੰਦਾ ਇਹਨਾਂ ਨੂੰ ਪਿੰਡਾਂ 'ਚ? ਆਹ ਲੈਂਡ ਪੁਲਿਸਿੰਗ ਪੁਲਿਸ ਵਾਪਸ ਹੋ ਗਈ ਸਾਹਿਬ। ਇਸ ਕਰਕੇ ਮੈਂ ਕਹਿ ਰਿਹਾ, ਪਛਾਣੋ, ਨਾ ਤਾਂ ਸ਼ਹਿਰੀਆਂ ਦੇ ਹੱਕ 'ਚ ਜਿਹੜੇ ਕਹਿੰਦੇ ਵੀ ਅਸੀਂ ਉੱਥੇ ਬਿਲਡਿੰਗਾਂ ਇਮਾਰਤਾਂ 'ਚ ਚਾਵਾਂਗੇ, ਨਾ ਉਹਨਾਂ ਦੇ ਹੱਕ 'ਚ, ਨਾ ਕਿਸਾਨਾਂ ਦੇ ਹੱਕ 'ਚ। ਅਗਰ ਕਿਸਾਨਾਂ ਦੇ ਹੱਕ 'ਚ ਕੋਈ ਨਿੱਤਰਿਆ ਸਾਹਿਬ, ਅੱਜ ਦਾ ਅਮਰੀਕਾ ਅੱਜ ਨਵਾਂ ਥਾਣੇਦਾਰ ਨਿਕਲ ਗਿਆ ਹੈ ਡੋਨਲਡ ਟਰੰਪ ਸਾਹਿਬ, ਉਹਦੇ ਸਾਹਮਣੇ ਕਿਹਨੇ ਹਿੱਕ ਡਾਹੀ ਹੈ? ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਿੱਕ ਡਾਹੀ ਹੈ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਭਰਾਵਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ। ਬੜੀ ਕੀਮਤ ਚੁਕਾਣੀ ਪਊਗੀ ਉਹਦੀ। ਐਡੇ ਵੱਡੇ ਤਾਕਤ ਨਾਲ ਜਦੋਂ ਮੱਥਾ ਲਾਈਦਾ, ਕੀਮਤਾਂ ਚੁਕਾਣੀਆਂ ਪੈਣਗੀਆਂ। ਪਰ ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਮੈਂ ਕਿਸਾਨ ਆਗੂਆਂ ਨੂੰ ਜਿਹੜੇ ਕੱਲ ਤਾਈਂ ਪਾਠ ਪੜ੍ਹਾਉਂਦੇ ਸੀਗੇ, ਕਹਿੰਦੇ ਜੀ WTO sign ਕਰਤੀ ਹਿੰਦੁਸਤਾਨ ਨੇ, ਕਿਸਾਨਾਂ ਦਾ ਹੱਕ ਮਾਰਿਆ ਗਿਆ। ਉਹ ਅਮਰੀਕਾ ਨੇ WTO ਚਿੱਤੜੇ ਚਿੱਤੜੇ ਕਰਕੇ ਸਿੱਟੀ ਪਈ ਆ, ਕੋਈ ਪੁੱਛਦਾ ਹੀ ਨਹੀਂ। ਕਹਿੰਦਾ ਇੱਥੇ ਗੱਲ ਕਰੋ, ਸੌਦਾ ਕਰੋ, ਡੀਲ ਕਰੋ, ਡੀਲ ਕਰੋ ਮੇਰੇ ਨਾਲ। ਕਹਿੰਦਾ जिसकी लाठी उसकी भैंस।